ਅਰਦਾਸ ਕਰਵਾਈ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਕੀ ਬੇਨਤੀ ਕੀਤੀ ਭਾਈ ਜੀ ਨੇ ਕਿ ਸੇਵਕ ਪਰਿਵਾਰ ਨੇ ਆਪਣੇ ਕਾਰਜ ਜਿਹੜੇ ਹਨ ਉਹ ਆਰੰਭੇ ਨੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਤੁਸੀਂ ਹੁਣ ਸਾਰੇ ਕਾਰਜ ਜਿਹੜੇ ਸੇਵਕ ਪਰਿਵਾਰ ਦੇ ਰਾਸ ਕਰਕੇ ਆਉਣੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਹੱਸਦੇ ਹੋਣਗੇ ਦੇਖ ਕੇ ਕਿ ਸਿੱਖਾਂ ਮੈਂ ਤੇ ਤੇਰੇ ਘਰ ਆ ਜਾਵਾਂਗਾ, ਮੈਨੂੰ ਸਾਂਭ ਲਏਗਾ, ਮੇਰੀ ਸਿੱਖਿਆ ਨੂੰ ਮੰਨੇਗਾ ਵੀ ਸਹੀ, ਜੋ ਮੈਂ ਤੈਨੂੰ ਕਹਿ ਕੇ ਜਾਵਾਂਗਾ ਉਹਨੂੰ ਗ੍ਰਹਿਣ ਕਰੇਗਾ। ਤੇ ਅਸੀਂ ਕਹਿੰਦੇ ਹਾਂਜੀ, ਅਸੀਂ ਨਵੀਆਂ ਚਾਦਰਾਂ ਲੈ ਕੇ ਆ ਗਏ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਵਾਸਤੇ, ਨਵੇਂ ਜਿਹੜੇ ਬੈੱਡ ਜਿਹੜੇ ਅਸੀਂ ਘਰ ਦੇ ਵਿੱਚ ਲਗਾਉਣੇ ਨੇ, ਕਹਿੰਦੇ ਅਸੀਂ ਸਭ ਤੋਂ ਪਹਿਲਾਂ ਪ੍ਰਕਾਸ਼ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇਸ ਬੈੱਡ ਦੇ ਉੱਤੇ ਕਰਾਂਗੇ, ਪਵਿੱਤਰ ਹੋ ਜਾਣਗੇ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਕਿਹਾ ਕਿ ਮਹਾਰਾਜ ਸਾਡੇ ਘਰ ਆਇਓ, ਪੁੱਤ ਦਾ ਧੀ ਦਾ ਆਨੰਦ ਕਾਰਜ ਹੈ, ਵਿਆਹ ਹੈ, ਤੇ ਸਾਡੇ ਕਾਰਜ ਨੂੰ ਰਸ ਕਰਕੇ ਜਾਇਓ। ਤੇ ਉਸ ਕਵੀ ਨੇ ਬੜੇ ਪਿਆਰੇ ਬੋਲ ਲਿਖੇ। ਉਹ ਆਖਣ ਲੱਗਾ, ਪੂਰੇ ਸਤਿਗੁਰ ਮਿਹਰ ਜਾ ਕੀਤੀ, ਸ਼ਾਦੀ ਦਾ ਦਿਨ ਆਇਆ, ਸਤਿਗੁਰੂ ਜੀ ਦੇ ਧੰਨਵਾਦ ਵਾਸਤੇ ਅਖੰਡ ਪਾਠ ਰਖਵਾਇਆ। ਤੇ ਸਾਰੇ ਟੱਬਰ ਨੇ ਕੀ ਕੀਤਾ, ਅਖੰਡ ਪਾਠ ਰਖਵਾ ਲਿਆ। ਤੇ ਮਾਫ ਕਰਿਓ, ਅਜੇ ਭਾਈ ਜੀ ਗ੍ਰੰਥੀ ਜੀ ਪਹਿਲੀਆਂ ਪੰਜ ਪੌੜੀਆਂ ਨੂੰ ਪੜ੍ਹ ਕੇ ਅਜੇ ਇਸ ਅਜੇ ਇਹ ਜ਼ਿਕਰ ਹੀ ਕਰਦੇ ਨੇ ਪੰਕਤੀਆਂ ਨੂੰ ਦੁਹਰਾ ਕੇ। ਜਦੋਂ ਪੰਜਵੀਂ ਪੌੜੀ ਦਾ ਜ਼ਿਕਰ ਆਉਂਦਾ ਹੈ ਨਾ, ਜਦੋਂ ਪੰਜਵੀਂ ਪੌੜੀ ਦਾ ਪਾਠ ਆਉਂਦਾ ਹੈ, ਅਜੇ ਭਾਈ ਜੀ ਉਸ ਪੰਕਤੀਆਂ ਦੇ ਪਾਠ ਕਰ ਹੀ ਰਹੇ ਹੁੰਦੇ ਨੇ ਤੇ ਸਾਰਾ ਟੱਬਰ ਜਿਹੜਾ ਉੱਠ ਕੇ ਕਹਿੰਦੇ ਚਾਹ ਪੀ, ਚਾਹ ਬਣੀ ਹੈ, ਸਾਰੇ ਜਣੇ ਚਾਹ ਹੁਣ ਪੀ ਕੇ ਜਾਇਓ। ਤੇ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੱਗੇ ਜਿਹੜਾ ਪੰਡਾਲ ਹੁੰਦਾ ਖਾਲੀ ਹੋ ਜਾਂਦਾ। ਪੂਰੇ ਸਤਿਗੁਰ ਮਿਹਰ ਜਾ ਕੀਤੀ, ਸ਼ਾਦੀ ਦਾ ਦਿਨ ਆਇਆ, ਸਤਿਗੁਰੂ ਦੇ ਧੰਨਵਾਦ ਵਾਸਤੇ ਅਖੰਡ ਪਾਠ ਰਖਵਾਇਆ। ਸਾਰਾ ਟੱਬਰ ਟੀਵੀ ਮੂਹਰੇ, ਟੈਲੀਵਿਜ਼ਨ ਚੱਲੇ, ਪਾਠ ਕੋਈ ਵੀ ਸੁਣਦਾ ਨਹੀਂ, ਬਾਬਾ ਜੀ ਨੇ ਕੱਲੇ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਕੱਲੇ ਨੇ ਤੇ ਉਪਦੇਸ਼ ਕਰਨ ਵਾਸਤੇ ਆਏ, ਸਿੱਖਿਆ ਦੇਣ ਵਾਸਤੇ ਆਏ ਕਿ ਸਿੱਖਾ ਤੇਰੇ ਕਾਰਜ ਜਿਹੜੇ ਹਨ ਮੈਂ ਰਾਸ ਕਰਨ ਵਾਸਤੇ ਆਇਆ। ਸਾਈਨ ਬੋਰਡ ਪੜ੍ਹ ਲਿਆ ਤੇ ਉਦੋਂ ਸਾਰਾ ਟੱਬਰ ਜਿਹੜਾ ਹੈ ਉਦੋਂ ਕਹਿੰਦਾ ਕਿ ਭਾਈ ਜੀ ਹੁਣ ਸ਼ਲੋਕ ਜਿਹੜੇ ਨੇ ਨਾ, ਜਿਹੜੇ ਆਪਣੇ ਨੌਵੇਂ ਗੁਰਦੇਵ ਪਾਤਸ਼ਾਹ ਦੇ ਸ਼ਲੋਕ ਨੇ, ਹੁਣ ਉਹਨਾਂ ਨੂੰ ਹੌਲੀ ਹੌਲੀ ਪੜ੍ਹਿਓ। ਕਹਿੰਦੇ ਕਿਉਂ? ਕਹਿੰਦਾ ਅਜੇ ਦਾਰ ਜੀ ਜਿਹੜੇ ਨਹਾਰੇ ਨੇ ਉਹਨਾਂ ਨੇ ਆ ਕੇ ਹੁਣ ਚੌਰ ਸਾਹਿਬ ਕਰਨਾ ਹੈ। ਉਦੋਂ ਗ੍ਰੰਥੀ ਸਿੰਘ ਦੀ ਸਪੀਡ ਨੂੰ ਘਟਾਇਆ ਜਾਂਦਾ ਹੈ, ਜਾਂ ਤੇ ਜਪਜੀ ਸਾਹਿਬ ਦੇ ਪਾਠ ਦੇ ਉੱਤੇ ਸਾਰਾ ਟੱਬਰ ਬੈਠਾ ਹੋਏਗਾ ਤੇ ਜਾਂ ਜਦੋਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਜਿਹੜੇ ਹਨ ਉਹ ਆਰੰਭ ਹੋਣ ਲੱਗੇ ਨੇ, ਫੇਰ ਪਰਿਵਾਰ ਆ ਕੇ ਬੈਠੇਗਾ। ਮਾਫ ਕਰੋ, ਸਾਨੂੰ ਭਾਵੇਂ ਗੱਲਾਂ ਇਹ ਨਾ ਚੰਗੀਆਂ ਲੱਗਣ, ਅੱਜ ਬਹੁਤੇ ਦੇ ਸਾਡੇ ਅਖੰਡ ਪਾਠ ਸਾਹਿਬ ਵੀ ਰੈਡੀਮੇਡ ਹੋ ਗਏ ਨੇ ਜੀ, ਜਿਹੜੀ ਮੈਂ ਸ਼ਬਦ ਵਰਤ ਰਿਹਾ। ਹਰਮੰਦਰ ਸਾਹਿਬ ਅਖੰਡ ਪਾਠ ਸਾਹਿਬ ਕਰਵਾਵਾਂਗੇ, ਉੱਥੇ ਜਾ ਕੇ ਭੇਟਾ ਦੇ ਦਿੱਤੀ, ਐਡਵਾਂਸ ਪੈਸੇ ਪੈਸੇ ਦੇ ਦਿੱਤੇ, ਟਾਈਮ ਲੈ ਲਿਆ, ਸਮਾਂ ਲੈ ਲਿਆ, ਤੇ ਆਪ ਕਹਿਣ ਲੱਗੇ ਸਾਡੀਆਂ ਟਿਕਟਾਂ ਆਈਆਂ ਨੇ ਜੀ, ਅਸੀਂ ਚਲੇ ਜਾਵਾਂਗੇ ਹੁਣ ਬਾਹਰ, ਇੰਨੀ ਕੁ ਕਿਰਪਾ ਕਰਿਓ ਕਿ ਆਹ ਸਾਡਾ WhatsApp number ਲੈ ਲਿਓ, ਜਦੋਂ ਹੁਕਮਨਾਮਾ ਜਿਹੜਾ ਵੀ ਆਏਗਾ ਸਾਨੂੰ ਇਹ ਹੁਕਮਨਾਮਾ ਜਿਹੜਾ ਹੈ ਸਾਨੂੰ ਲਿਖ ਕੇ ਇਹ ਸੈਂਡ ਕਰ ਦਿਓ। ਉਹਦਾ ਫਿਰ ਪ੍ਰਿੰਟ ਆਊਟ ਕਢਾ ਕੇ ਉਹਨੂੰ ਫਰੇਮ 'ਚ ਪਵਾ ਕੇ ਉਹਨੂੰ ਡਰਾਇੰਗ ਰੂਮ 'ਚ ਲਗਾ ਕੇ ਰੱਖ ਲਾਂਗੇ। ਕਿਉਂ? ਅਸੀਂ ਦਰਬਾਰ ਸਾਹਿਬ, ਹਰਮੰਦਰ ਸਾਹਿਬ ਅਖੰਡ ਪਾਠ ਸਾਹਿਬ ਕਰਵਾਇਆ ਸੀ।
ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ ਅਸੀਂ, ਇੱਕ ਵਾਰ ਕਰਾ ਕੇ ਆਪਣੇ ਕਹਿਣਾ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸਾਡੇ ਕਾਰਜਾਂ ਨੂੰ ਰਾਸ ਕਰਿਓ। ਬੇਸ਼ੱਕ ਸਾਨੂੰ ਭਾਵੇਂ ਗੱਲਾਂ ਨਾ ਚੰਗੀਆਂ ਲੱਗਣ, ਪਰ ਗੁਰੂ ਘਰ ਦੇ ਗ੍ਰੰਥੀ ਹੋਣ ਦੇ ਨਾਤੇ, ਗੁਰੂ ਘਰ ਦਾ ਵਜ਼ੀਰ ਹੋਣ ਦੇ ਨਾਤੇ, ਪ੍ਰਚਾਰਕ ਹੋਣ ਦੇ ਨਾਤੇ ਮੇਰਾ ਫਰਜ਼ ਹੈ। ਗੁਰਦੇਵ ਆਖਣਗੇ, ਸੱਜਣਾ, ਜੇਕਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਕਰਦਾ ਹੋਇਆ ਧਨ ਕਮਾ ਕੇ, ਪੈਸਾ ਕਮਾ ਕੇ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੈ ਨਾ, ਤੇ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਨੂੰ ਲੁਕਾ ਕੇ ਜੇਕਰ ਪੈਸੇ ਜੋੜ ਰਹੇ ਹੈ, ਤੇ ਗੁਰਦੇਵ ਆਖਣਗੇ ਜੇ ਜੀਵੈ ਪਤ ਲੱਥੀ ਜਾਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿਣਗੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇਕਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਵਿਚਾਰਧਾਰਾ ਨੂੰ ਲੁਕਾ ਕੇ ਜੇਕਰ ਪ੍ਰਚਾਰ ਕਰ ਰਿਹਾ, ਮਾਲਕ ਆਖਣਗੇ ਤੇਰਾ ਖਾਧਾ ਹੋਇਆ ਹਰਾਮ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਵਜ਼ੀਰ ਹੋਣ ਦੇ ਨਾਤੇ ਮੇਰਾ ਫਰਜ਼ ਹੈ। ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੇ ਬਦਨ ਪਸਾਰ। ਪਾਤਸ਼ਾਹ ਮੈਂ ਤੇ ਆਪਣਾ ਫਰਜ਼ ਸਮਝ ਕੇ ਮੂੰਹ ਕੱਢ ਕੇ ਮੈਂ ਭੌਂਕ ਰਿਹਾ ਹਾਂ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਗ੍ਰੰਥੀ ਸਿੰਘ ਨੂੰ ਆ ਕੇ ਕਹਿਣ ਲੱਗੇ, ਭਾਈ ਜੀ ਘਰ ਦੇ ਵਿੱਚ ਤੇ ਜਿਹੜਾ ਹੈ ਉਹ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਗੁਰਦੁਆਰਾ ਸਾਹਿਬ ਆ ਕੇ ਅਖੰਡ ਪਾਠ ਸਾਹਿਬ ਕਰਵਾਉਣਾ ਚਾਹੁੰਦੇ ਹਾਂ। ਤੇ ਮਾਫ ਕਰਿਓ, ਗ੍ਰੰਥੀ ਸਿੰਘ ਰਾਤ ਨੂੰ ਇਕੱਲਾ ਪਾਠ ਕਰ ਰਿਹਾ ਹੁੰਦਾ ਹੈ, ਗ੍ਰੰਥੀ ਸਿੰਘ ਇਕੱਲਾ ਪਾਠ ਕਰ ਰਿਹਾ ਹੁੰਦਾ ਹੈ। ਨਾ ਹੋਏ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਏ, ਕਿਸੇ ਗ੍ਰੰਥੀ ਸਿੰਘ ਨੂੰ ਘਬਰਾਹਟ ਹੋ ਜਾਏ, ਪਾਠ ਜਿਹੜਾ ਹੈ ਰੁਕ ਜਾਏ, ਫਿਰ ਅਸੀਂ ਕਹਾਂਗੇ ਸਾਡੇ ਮਨ ਨੂੰ ਜਿਹੜੀ ਹੈ ਬੜੀ ਵੱਡੀ ਠੇਸ ਪਹੁੰਚੀ ਹੈ ਜੀ, ਅਖੰਡ ਪਾਠ ਦਾ ਤਾਂ ਖੰਡਨ ਹੋ ਗਿਆ, ਬਾਣੀ ਰੁਕ ਗਈ, ਅਖੰਡ ਪਾਠ ਦੀ ਬੇਅਦਬੀ ਹੋ ਗਈ, ਬਾਣੀ ਦੀ ਬੇਅਦਬੀ ਹੋ ਗਈ। ਪਰ ਮਾਫ ਕਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅਸੀਂ ਸਿੱਖ ਹਾਂ, ਜਿਹੜੇ ਗੁਰੂ ਵਾਸਤੇ ਸਿੱਖਾਂ ਨੇ ਆਪਣੇ ਬੰਦ ਬੰਦ ਕਟਵਾ ਲਏ, ਜਿਹੜੇ ਗੁਰੂ ਵਾਸਤੇ ਸਿੱਖਾਂ ਨੇ ਆਪਣੀਆਂ ਖੋਪਰੀਆਂ ਲੁਹਾ ਲਈਆਂ। ਪੈਰਾ ਪੜ੍ਹਦੇ ਹੋ ਨਾ ਅਰਦਾਸ ਦਾ ਕਿ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਪੜ੍ਹੋ ਜੀ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਧਰਮ ਕੀ ਹੈ? ਰਿਲੀਜਨ ਕੀ ਹੈ? Our responsibility is our religion. ਸਾਡਾ ਧਰਮ ਹੀ ਇਹ ਹੈ, ਸਾਡੀ ਜ਼ਿੰਮੇਵਾਰੀ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸ਼ਬਦ ਪੜ੍ਹ ਲਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦਾ ਅਖੰਡ ਪਾਠ ਰਖਵਾ ਲਿਆ ਤੇ ਗ੍ਰੰਥੀ ਸਿੰਘ ਨੂੰ ਕਹਿਣ ਲੱਗੇ, ਭਾਈ ਜੀ ਅਸੀਂ ਅਖੰਡ ਪਾਠ ਸਾਹਿਬ ਕਰਾਉਣਾ ਤੇ ਘਰ ਸੀ, ਪਰ ਘਰ ਦੇ ਵਿੱਚ ਸਾਡੇ ਕੋਲ ਜਿਹੜਾ ਹੈ ਉਹ ਜ਼ਿੰਮੇਵਾਰੀ ਨਿਭਾਈ ਨਹੀਂ ਜਾਣੀ, ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ, ਕਿੰਨੀ ਭੇਟਾ ਹੈ? ਗ੍ਰੰਥੀ ਸਿੰਘ ਨੂੰ ਲਿਸਟ ਬਣਾ ਕੇ ਦੇ ਦਿੱਤੀ। ਅਖੰਡ ਪਾਠ ਸਾਹਿਬ ਦਾ ਰੁਮਾਲਾ ਗੁਰਦੁਆਰਾ ਸਾਹਿਬ ਤੋਂ ਮਿਲ ਜਾਏਗਾ, ਰੁਮਾਲੇ ਦੀ ਭੇਟਾ ਇੰਨੀ ਹੈ, ਸਭ ਕੁਝ ਦੇ ਦਿੱਤਾ। ਤੇ ਜਦੋਂ ਗੁਰੂ ਘਰ ਦੇ ਗ੍ਰੰਥੀ ਨੇ ਅਖੰਡ ਪਾਠ ਸਾਹਿਬ ਆਰੰਭ ਕੀਤਾ, ਅਜੇ ਭਾਈ ਜੀ ਨੇ ਪ-, ਪੌੜੀਆਂ ਪੜ੍ਹੀਆਂ ਨੇ, ਅਜੇ ਪੰਜਵੀਂ ਪੌੜੀ ਦਾ ਪਾਠ ਕੀਤਾ, ਸਾਰਾ ਟੱਬਰ ਉਸ ਵੇਲੇ ਆਉਂਦਾ ਨਹੀਂ। ਗ੍ਰੰਥੀ ਸਿੰਘ ਕਹਿੰਦਾ ਕਿ ਮੱਧ ਦੀ ਅਰਦਾਸ ਹੋਏਗੀ, ਸਾਰਾ ਟੱਬਰ ਜਿਹੜਾ ਜ਼ਰੂਰ ਆਉਣ ਦੀ ਕਿਰਪਾਲਤਾ ਕਰਿਓ। ਮਾਫ਼ ਕਰਿਓ, ਮੈਂ ਸ਼ਬਦ ਵਰਤ ਰਿਹਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੀਏ, ਸਾਨੂੰ ਚਾਅ ਚੜ੍ਹ ਜੇ, ਸਾਡੇ ਮਨ 'ਚ ਚਾਅ ਹੋਏ ਕਿ ਬੇਸ਼ੱਕ ਇਹ ਨਹੀਂ ਅਠਤਾਲੀ ਘੰਟੇ ਬੈਠੇ ਰਹੀਏ, ਪਰ ਅਸੀਂ ਘੱਟੋ ਘੱਟ ਵੀ ਡੇਢ ਘੰਟਾ ਦੋ ਘੰਟਾ ਵਿੱਚੋਂ ਵਿੱਚ ਆਉਂਦੇ ਰਹੀਏ ਕਿ ਮਹਾਰਾਜ ਦੀ ਬਾਣੀ ਦਾ ਪਾਠ ਚੱਲ ਰਿਹਾ, ਸੁਣ ਕੇ ਆਈਏ। ਇੰਨੀ ਜ਼ਿੰਮੇਵਾਰੀ ਘੱਟੋ ਘੱਟ ਸਮਝੀਏ, ਕੋਈ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਮਾਫ ਕਰਿਓ, ਜੇ ਲੜੀਆਂ ਚੱਲ ਰਹੀਆਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੀਆਂ ਅਠਾਰਾਂ ਅਠਾਰਾਂ ਵੀਹ ਵੀਹ ਬਾਈ ਬਾਈ ਪੱਚੀ ਪੱਚੀ ਅਖੰਡ ਪਾਠ ਸਾਹਿਬ ਹੋ ਰਹੇ ਨੇ, ਤੇ ਉਹ ਗ੍ਰੰਥੀ ਸਿੰਘ ਪਾਠ ਕਰਨ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਬਿਲਕੁਲ ਅਵੇਸਲੇ ਹੋ ਕੇ ਬੈਠੇ ਹਾਂ ਕਿ ਸਾਨੂੰ ਫਲ ਮਿਲ ਜਾਣਾ। ਮਾਲਕ ਆਖਣਗੇ, ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦਾਂ ਨੂੰ ਪੜ੍ਹ ਕੇ ਦੇਖੋ। ਮਾਲਕ ਆਖਣ, ਜਿੰਨਾ ਤੱਕ ਸ਼ਬਦਾਂ ਦੀ ਵਿਚਾਰ ਨਾ ਕੀਤੀ, ਜਿੰਨਾ ਤੱਕ ਸ਼ਬਦਾਂ ਦੀ ਬਾਣੀ ਦੇ ਉੱਤੇ ਤੁਰਿਆ ਨਹੀਂ, ਮਾਲਕ ਆਖਣਗੇ ਤੇਰੀ ਕੋਈ ਮੁਕਤੀ ਨਹੀਂ ਹੈ, ਤੇਰਾ ਕੋਈ ਵੇਖਿਆ ਹੋਇਆ ਪ੍ਰਮਾਣ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਪਾਠ ਕਰੀਏ, ਸਾਡੇ ਮਨ ਦੇ ਅੰਦਰ ਚਾਅ ਚੜ੍ਹ ਜਾਏ ਕਿ ਸਾਰਾ ਟੱਬਰ ਟੀਵੀ ਅੱਗੇ, ਬਾਬਾ ਜੀ ਨੇ ਇਕੱਲੇ, ਅਸੀਂ ਇਹ ਗੱਲ ਨਾ ਕਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਜਦੋਂ ਬਾਣੀ ਉੱਤੇ ਵਿਸ਼ਵਾਸ ਕੀਤਾ, ਜਦੋਂ ਬਾਣੀ ਸੁਣਨੀ ਸ਼ੁਰੂ ਕੀਤੀ, ਗੁਰਬਾਣੀ ਦੇ ਅਰਥਾਂ ਨੂੰ ਵਾਚਣਾ ਸ਼ੁਰੂ ਕੀਤਾ ਤੇ ਸਹਿਜ।